ਹੈਲੋ, ਹਾਂਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਅਸੀਂ ਕਮੀਜ ਦੀ ਕਟਿੰਗ ਦੱਸਾਂਗੇ, ਜਿਹਦੇ ਵਿੱਚ ਅਸੀਂ ਤੁਹਾਨੂੰ ਪਹਿਲਾਂ ਦੱਸਦੇ ਹਾਂ ਵੀ ਤਿਆਰ ਕਿੰਨਾ ਆ ਕਮੀਜ਼। ਕਮੀਜ਼ ਦੀ ਜਿਵੇਂ ਲੰਬਾਈ ਹੈਗੀ ਆ 42 ਇੰਚ ਤਿਆਰ ਆ, ਤੀਰਾ 12 ਇੰਚ ਤਿਆਰ ਆ, ਘੇਰਾ ਹੈਗਾ ਇਹ 19 ਇੰਚ। ਜਿਵੇਂ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਐਡ ਦੱਸਦੀ ਹਾਂ ਵੀ ਐਡ ਕਿੰਨਾ ਕਰਨਾ ਹੈ। ਜਿਵੇਂ ਹੁਣ ਆਪਾਂ ਲੰਬਾਈ ਦੇ ਵਿੱਚ 3 ਇੰਚ ਐਡ ਕਰਨਾ ਹੈਗਾ ਤੇ ਅਸੀਂ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ ਵੀ ਕਿੰਨਾ ਇੰਚ ਐਡ ਕਰਨਾ ਆ। ਪਹਿਲਾਂ ਅਸੀਂ ਹੁਣ ਜਿਵੇਂ 42 ਸੀ, 42 ਦੇ ਵਿੱਚ ਅਸੀਂ 3 ਇੰਚ ਐਡ ਕਰਕੇ 45 ਹੋ ਗਏ। ਹੁਣ 45 ਤੇ ਅਸੀਂ ਨਿਸ਼ਾਨ ਲਾਵਾਂਗੇ ਕਮੀਜ਼ ਦੀ ਲੰਬਾਈ ਦਾ। ਹਾਂਜੀ, ਅਸੀਂ ਦੋ ਜਗ੍ਹਾ ਤੇ ਨਿਸ਼ਾਨ ਲਾਉਣ ਤੋਂ ਬਾਅਦ ਹੁਣ ਅਸੀਂ ਇਹਨੂੰ ਕਰਾਂਗੇ ਫੋਲਡ। ਜਿੱਥੇ ਆਪਾਂ ਨੇ ਲਾਇਆ ਹੈ 45 ਇੰਚ ਦਾ ਨਿਸ਼ਾਨ, ਉੱਥੋਂ ਆਪਾਂ ਕਾਰਨਰ ਤੋਂ ਚੱਕ ਕੇ ਇਹਨੂੰ ਫੋਲਡ ਕਰ ਲੈਣਾ ਹੈ। ਹੁਣ ਵੀ ਇੱਕ ਵਾਰ ਨਾ ਦੁਬਾਰਾ ਚੈੱਕ ਕਰ ਲੈਣਾ ਵੀ ਆਪਣਾ ਪੂਰਾ ਆ ਰਿਹਾ ਹੈ। ਤੇ ਹੁਣ ਇਹ ਆਪਣਾ ਪੂਰਾ ਆ ਰਿਹਾ ਤੇ ਵਿਚਕਾਰੋਂ ਦੇਖਾਂਗੇ, ਹੁਣ ਵਿਚਕਾਰੋਂ ਵੀ ਪੂਰਾ ਆ ਰਿਹਾ ਹੈ। ਹੁਣ ਆਪਣਾ ਇਹ ਹੋ ਗਿਆ ਸੀ ਲੰਬਾਈ ਦਾ। ਹੁਣ ਆਪਾਂ ਲਾਵਾਂਗੇ ਚੌੜਾਈ ਦਾ। ਚੌੜਾਈ ਜਿਵੇਂ ਆਪਣਾ ਘੇਰੇ ਦਾ ਨਿਸ਼ਾਨ ਹੈਗਾ ਆ 19 ਇੰਚ ਤਿਆਰ ਹੈਗਾ, ਆਪਾਂ ਹਿੱਪ ਦੇ ਹਿਸਾਬ ਨਾਲ ਰੱਖਣਾ, ਜਿਵੇਂ ਹਿੱਪ ਵੀ ਇਹਨਾਂ ਦੀ 19 ਹੈਗੀ। ਇਹਦੇ ਵਿੱਚ ਆਪਾਂ 3 ਇੰਚ ਐਡ ਕਰਕੇ 21 ਤੇ ਲਾਉਣਾ ਹੈਗਾ ਨਿਸ਼ਾਨ। 21 ਤੇ ਲਾ ਲਿਆ ਘੇਰੇ ਦਾ ਨਿਸ਼ਾਨ। ਹੁਣ ਆਪਾਂ ਇੱਕ ਦੂਜੇ ਨਾਲ ਇਹਨੂੰ ਮੈਚ ਕਰਕੇ ਤੇ ਹੁਣ ਇਹਦੀ ਆਪਾਂ ਕਟਿੰਗ ਕਰ ਦਾਂਗੇ।
ਪਹਿਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਦੋਂ ਆਪਾਂ ਕਟਿੰਗ ਕਰਨੀ ਆ ਤੇ ਆਪਾਂ ਕੱਪੜਾ ਮਿਣਤੀ ਜ਼ਰੂਰ ਕਰਨਾ ਹੈਗਾ ਵੀ ਆਪਣੇ ਕੋਲ ਪੂਰਾ ਕੱਪੜਾ ਹੈਗਾ ਆ। ਹੁਣ ਦੋਨੇ ਪੱਲੇ ਆਪਾਂ ਅਲੱਗ ਕਰ ਦੇਣੇ ਆ। ਹੁਣ ਆਪਾਂ ਇਹਦੀਆਂ ਪਾਵਾਂਗੇ ਕਮੀਜ਼ ਦੀਆਂ ਕਾਟਾਂ। ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾਵਾਂਗੇ। ਇਹਨੂੰ ਇੱਦਾਂ ਰੱਖ ਕੇ ਨਾ ਡਬਲ ਫੋਲਡ ਕਰਨਾ ਆ। ਜਿਹੜਾ ਬੰਦ ਪਾਸਾ ਇਹ ਆਪਦੇ ਕੰਨੀ ਨੂੰ ਰੱਖ ਲੈਣਾ ਹੈਗਾ। ਜਿਹੜਾ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ, ਜਿਵੇਂ ਕਿ ਇਹਨਾਂ ਦਾ ਤੀਰਾ ਹੈਗਾ 12 ਇੰਚ ਤਿਆਰ, ਇਹਦੇ ਵਿੱਚ ਆਪਾਂ 1 ਇੰਚ ਐਡ ਕਰਨਾ ਆ। 13 ਹੋ ਗਿਆ ਤੇ 13 ਦਾ ਅੱਧ ਹੈਗਾ 6। ਬੰਦ ਸਾਈਡੋਂ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ ਆ 6.5। ਥੋੜ੍ਹੇ ਜਿਹੇ ਜਿਵੇਂ 7 ਤੋਂ ਨੀਚੇ ਜਾ ਕੇ ਫਿਰ ਆਪਾਂ 6.5 ਦਾ ਲਾਉਣਾ ਹੈ। ਜਿਵੇਂ ਕਿ ਇਹਨਾਂ ਦਾ ਮੋਢਾ ਹੈਗਾ ਇਹ 8 ਇੰਚ ਤਿਆਰ, ਆਪਾਂ ਅੱਧਾ ਇੰਚ ਐਡ ਕਰਕੇ 8.5 ਤੇ ਨਿਸ਼ਾਨ ਲਾਉਣਾ ਆ। ਇਹ ਵਾਲੇ ਜਿਹੜਾ ਮੋਢਾ ਇਹ ਨਾ ਥੋੜ੍ਹਾ ਜਿਹਾ ਵੱਡਾ ਪਾਉਂਦੇ ਹੈਗੇ, ਤਾਂ ਕਰਕੇ 8.5 ਤੇ, ਵੈਸੇ ਤਾਂ 7.5 ਤੇ ਕਟਾਈ ਹੁੰਦੀ ਹੈਗੀ। ਤੇ ਹੁਣ ਆਪਾਂ ਜਿਹੜੀ ਇਹਦੀ ਕਾਟ ਪਾਉਣੀ ਆ 1.2 ਤੇ ਪਾਉਣੀ ਹੈਗੀ। ਤੇ ਹੁਣ ਆਪਾਂ ਲਾਉਣਾ ਆ ਗਲੇ ਦਾ ਨਿਸ਼ਾਨ 2.5 ਇੰਚ। ਇਹ ਆਪਾਂ ਮੋਢੇ ਕੰਨੀ ਨੂੰ ਇੱਕ ਡਾਊਨ ਕਾਟ ਦੇਣੀ ਆ ਅੱਧੇ ਇੰਚ ਦੀ। ਹੁਣ ਲਾਉਣਾ ਆਪਾਂ ਨੇ ਪਲੇਟ ਦਾ ਨਿਸ਼ਾਨ। ਪਲੇਟ ਹੈਗੀ ਇਹਨਾਂ ਦੀ 11, ਅੱਧਾ ਇੰਚ ਐਡ ਕਰਕੇ 11.5 ਤੇ ਨਿਸ਼ਾਨ ਲਾਉਣਾ ਆ।
7 ਤੇ ਇਹਨਾਂ ਦੀ ਪਲੇਟ ਪੈਂਦੀ ਹੈਗੀ। ਜਿਹੜਾ ਵਿਚਕਾਰ ਦਾ ਗੈਪ ਹੁੰਦਾ ਉਹ ਵੀ 7 ਦਾ ਹੀ ਹੁੰਦਾ ਹੈ। 7 ਦਾ ਹਾਫ ਹੋ ਗਿਆ 3.5। 7 ਇੰਚ ਤੇ ਪਲੇਟ ਦਾ ਨਿਸ਼ਾਨ ਲਾ ਲੈਣਾ ਹੈ। ਇੱਕ ਦੂਜੇ ਨਾਲ ਮੈਚ ਕਰ ਲੈਣਾ ਇਹਨੂੰ। ਮੈਚ ਕਰਨ ਤੋਂ ਬਾਅਦ ਇਹਦਾ ਅੱਧ ਦਾ ਨਿਸ਼ਾਨ ਵੀ ਲਾ ਦੇਣਾ ਪਲੇਟ 'ਚ, ਜਿਹਤੇ ਉਹ ਆਪਣੀ ਸਿਲਾਈ ਦੇ ਵਿੱਚ ਆਪਾਂ ਨੂੰ ਗੋਲਾਈ ਦੇਣ 'ਚ ਆਸਾਨੀ ਰਹਿੰਦੀ ਹੈਗੀ। ਅੱਧ 3.5। ਇਹਨਾਂ ਦੀ ਫਿਟਿੰਗ ਹੈਗੀ ਆ 19 ਇੰਚ ਤੇ ਇਹਨਾਂ ਦੀ ਆਪਾਂ ਨੇ ਜਿਹੜੀ ਸਾਈਡ ਵਾਲੀਆਂ ਆਪਾਂ ਪਲੋਈਆਂ ਪਾਉਣੀਆਂ ਨੇ, ਜਿਹੜਾ ਵਿਚਕਾਰੋਂ ਗੈਪ ਦੇਣਾ ਹੈਗਾ ਉਹ ਆਪਣਾ ਹੋਊਗਾ 2.5 ਇੰਚ ਦਾ। ਇੱਦਾਂ ਕਰਕੇ ਨਿਸ਼ਾਨ ਲਾ ਲੈਣਾ ਹੈ। 2.5 ਤੋਂ ਹੀ ਫਿਰ ਉੱਪਰ ਨੂੰ ਚੱਕਣਾ, ਜਿਹੜੀ ਉੱਪਰਲੀ ਪਲੇਟ ਆ ਉਹ 'ਤੇ ਵੀ ਆਪਾਂ ਜਾ ਕੇ 2.5 'ਤੇ ਨਿਸ਼ਾਨ ਲਾਉਣਾ ਹੈ। ਬਿਲਕੁਲ ਹੀ ਜਿਹੜਾ ਆਪਣਾ ਕਿਨਾਰਾ ਬਣਿਆ ਹੋਇਆ ਹੁੰਦਾ ਹੈ ਨਾ ਮੋਢੇ ਦਾ, ਉਹਦੇ 'ਤੇ ਜਾ ਕੇ ਆਪਣੀ ਟੇਢ ਦੀ ਕਾਟ ਆਉਂਦੀ ਹੈਗੀ। ਜਿਹੜੀ ਆਪਣੀ ਸਾਈਡ ਵਾਲੀ ਹੁੰਦੀ ਹੈ 7 'ਤੇ ਜਾ ਕੇ ਨਿਸ਼ਾਨ ਲੱਗਦਾ ਹੈ। ਇੱਕ ਦੂਜੇ ਨਾਲ ਆਪਾਂ ਨੇ ਮੈਚ ਕਰ ਦੇਣਾ ਇਹਨੂੰ। ਹੁਣ ਪਹਿਲਾਂ ਆਪਾਂ ਇਹਦੀ ਕਟਿੰਗ ਕਰਾਂਗੇ। ਵਿਚਾਲੇ ਕੱਟ ਲਾ ਦੇਣਾ ਇਹਦੇ ਗਲੇ ਦਾ, ਸੈਂਟਰ ਬਣ ਜਾਂਦਾ ਇਹਦੇ ਨਾਲ। ਤੇ ਹੁਣ ਜਿਹੜੇ ਆਪਾਂ ਬੈਕ ਸਾਈਡ ਨਿਸ਼ਾਨ ਲਾਉਣੇ, ਚਾਹੇ ਤੁਸੀਂ ਆਪਦੇ ਉਂਗਲ ਨਾਲ ਲਾ ਲਓ ਨਿਸ਼ਾਨ, ਚਾਹੇ ਤੁਸੀਂ ਸੀਜ਼ਰ ਨਾਲ ਵੀ ਲਾ ਸਕਦੇ ਹੋਗੇ। ਬੈਕ ਸਾਈਡ ਜਿਹੜੇ ਨਿਸ਼ਾਨ ਜਾਣੇ ਹੈਗੇ ਸੇਮ ਪਲੇਟਾਂ ਦੇ। ਇੱਦਾਂ ਕਰਕੇ ਨਿਸ਼ਾਨ ਲਾ ਲਿੱਤੇ ਆ। ਹੁਣ ਆਪਾਂ ਇਹਨਾਂ ਨੂੰ ਪੱਕਾ ਕਰ ਦਾਂਗੇ।
ਇਹ ਸੀ ਆਪਣਾ ਫਰੰਟ ਵਾਲਾ ਪੱਲਾ। ਇਹਦੇ ਸੈਂਟਰ ਤੇ ਵੀ ਨਿਸ਼ਾਨ ਲਾਉਣਾ ਹੈ 3.5 ਦਾ। ਇਹ ਸੀ ਆਪਣਾ ਫਰੰਟ ਵਾਲਾ ਪੱਲਾ। ਹੁਣ ਆਪਾਂ ਬੈਕ ਵਾਲੇ ਪੱਲੇ ਦੀਆਂ ਕਾਟਾਂ ਪਾਵਾਂਗੇ। ਹੁਣ ਆਪਾਂ ਨੇ ਬੈਕ ਵਾਲਾ ਪੱਲਾ ਇੱਕ ਦੂਜੇ ਨਾਲ ਆਪਾਂ ਅਟੈਚ ਕਰ ਲਿਆ ਹੈਗਾ, ਇਹਦਾ ਅੱਧ ਕਰ ਲਿਆ, ਜਿਹੜਾ ਬੰਦ ਵਾਲਾ ਪਾਸਾ ਉਹ ਆਪਦੇ ਕੰਨੀ ਰੱਖਣਾ ਹੈ। ਤੇ ਤੀਰੇ ਦਾ ਸੇਮ ਜਿਵੇਂ ਆਪਾਂ ਫਰੰਟ ਵਾਲੇ ਪੱਲੇ ਤੇ ਨਿਸ਼ਾਨ ਲਾਇਆ ਸੀ, ਉਵੇਂ ਹੀ ਇੱਧਰ ਲਾਣਾ ਆ ਨਿਸ਼ਾਨ 6.5 ਤੇ, ਉੱਦਾਂ ਹੀ ਡੱਬਾ ਬਣਾ ਲੈਣਾ ਇੱਕ। ਤੁਸੀਂ ਜੇ ਨਵਾਂ ਨਵਾਂ ਕੰਮ ਕਰਦੇ ਹੋ ਤਾਂ ਤੁਸੀਂ ਸਿੰਗਲ ਸਿੰਗਲ ਪੱਲੇ ਦੀ ਕਾਟ ਪਾਇਆ ਕਰੋ, ਤਾਂ ਤੁਹਾਡਾ ਕੁਝ ਗਲਤ ਨਹੀਂ ਹੋਊਗਾ। ਹਾਂ, ਜਿਹੜੀ ਹੁਣ ਆਪਣੀ ਇਹ ਮੋਢੇ ਦੀ ਕਾਟ ਹੈ, ਇਹ 2 ਤੇ ਪਊਗੀ। ਜ਼ਿਆਦਾਤਰ ਗੁਲਾਈ ਦਾ ਹੁੰਦਾ ਇਹਦੇ ਵਿੱਚ। ਜਿੰਨਾ ਤੁਸੀਂ ਇਹਨੂੰ ਕੋਈ ਫਾਲਤੂ ਕੱਪੜੇ ਤੇ ਕਰਕੇ ਦੇਖੋਗੇ, ਓਨਾ ਤੁਹਾਡੇ ਹੱਥ ਦੀ ਸਫਾਈ ਆਊਗੀ। ਤੇ ਹੁਣ ਆਪਾਂ ਲਾਣਾ ਆ ਗਲੇ ਦਾ ਨਿਸ਼ਾਨ 2.5 ਇੰਚ। ਬੈਕ ਵਾਲਾ ਗਲਾ ਇਹਨਾਂ ਦਾ 5 ਇੰਚ ਤਿਆਰ ਹੈਗਾ, ਆਪਾਂ 5 ਤੇ ਨਿਸ਼ਾਨ ਲਾਉਣਾ ਇਹਦਾ। ਜਿਹੜੇ ਗਲੇ ਦਾ ਆਪਣੀ ਗੋਲਾਈ ਹੁੰਦੀ ਹੈ, ਉਹ ਅੱਧੇ ਇੰਚ ਦੀ ਕਾਟ ਹੁੰਦੀ ਹੈ ਇਹਦੀ। ਹੁਣ ਆਪਾਂ ਲਾਵਾਂਗੇ ਪਲੇਟਾਂ ਦਾ ਨਿਸ਼ਾਨ। ਪਹਿਲਾਂ ਡਾਊਨ ਕਾਟ ਦੇ ਦੇਣੀ ਆਪਾਂ ਨੇ, ਜਿਹੜਾ ਡਾਊਨ ਦੇਣਾ ਹੁੰਦਾ ਅੱਧੇ ਇੰਚ ਦਾ ਮੋਢੇ ਵਾਲੀ ਸਾਈਡ ਨੂੰ। ਹੁਣ ਆਪਾਂ ਲਾਉਣਾ ਪਲੇਟ ਦਾ ਨਿਸ਼ਾਨ। ਤੁਸੀਂ ਨਾਲ ਨਾਲ ਇਹ ਜ਼ਰੂਰ ਧਿਆਨ ਰੱਖਣਾ ਹੈ ਵੀ ਕੱਪੜੇ ਨੂੰ ਕਿੱਦਾਂ ਵਿਛਾਇਆ ਹੋਇਆ, ਬੰਦ ਸਾਈਡ ਕਿੱਧਰ ਨੂੰ ਰੱਖੀ ਹੋਈ ਹੈਗੀ।
ਸੇਮ ਜਿਵੇਂ ਫਰੰਟ ਵਾਲੇ ਪੱਲੇ ਦੀ ਪਲੇਟਾਂ ਦਾ ਨਿਸ਼ਾਨ ਸੀ, ਸੇਮ ਹੀ ਬੈਕ ਵਾਲੇ ਦੀਆਂ ਨੇਗੀਆਂ। 3.5 ਦਾ ਅੱਧ, 7 ਦਾ ਅੱਧ, ਸੌਰੀ 7 ਦਾ ਅੱਧ ਕਰਨਾ ਹੈ 3.5। ਤੇ ਇਹ ਹੋ ਗਿਆ ਸੀ ਬੈਕ ਵਾਲਾ। ਹੁਣ ਕੱਟ ਕਰ ਦਾਂਗੇ ਅਸੀਂ ਇਹਨੂੰ। ਕੈਂਚੀ ਨੂੰ ਉਸ ਹਿਸਾਬ ਨਾਲ ਹੀ ਘੁਮਾਉਣਾ ਜਿਸ ਹਿਸਾਬ ਨਾਲ ਆਪਣੇ ਨਿਸ਼ਾਨ ਲੱਗੇ ਹੋਏ ਨੇਗੇ। ਕੱਪੜੇ ਤੇ ਹੱਥ ਰੱਖਣਾ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕੱਪੜਾ ਆਪਣਾ ਹਿੱਲਦਾ ਨਹੀਂ ਹੈਗਾ। ਜਦੋਂ ਵੀ ਆਪਾਂ ਕਾਟ ਜਾਂ ਕੁਛ ਵੀ ਉਹ ਕਰਦੇ ਹਾਂ ਤਾਂ ਆਪਾਂ ਨੂੰ ਦੂਜੇ ਹੱਥ ਨਾਲ ਥੋੜ੍ਹਾ ਜਿਹਾ ਸਹਾਰਾ ਲੈਣਾ ਜ਼ਰੂਰੀ ਹੋ ਜਾਂਦਾ ਹੈਗਾ, ਨਹੀਂ ਤਾਂ ਆਪਣਾ ਕਟਿੰਗ 'ਚ ਗਲਤ ਹੋ ਜਾਂਦਾ ਹੈ। ਬਾਕੀ ਜਿਹੜੀਆਂ ਕਾਟਾਂ ਨੇ, ਜਿਵੇਂ ਕਿ ਇਹ ਤਾਂ 19 ਫਿਟਿੰਗ ਵਾਲੀਆਂ ਦੀਆਂ ਸੀਗੀਆਂ, ਤੇ ਨਾਲ ਨਾਲ ਅਸੀਂ ਤੁਹਾਨੂੰ ਗਾਹਾਂ ਗਾਹਾਂ ਸਾਰੇ ਜਿਵੇਂ 18 'ਤੇ ਪੈਂਦੀ ਆ, 19 'ਤੇ ਪੈਂਦੀ ਆ, ਅੱਗੇ ਅੱਗੇ ਜਿਵੇਂ 22 'ਤੇ, 24 'ਤੇ ਹੁੰਦੀਆਂ ਨੇ, ਸਾਰੀਆਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਤੇ ਹੁਣ ਆਪਾਂ ਜਿਵੇਂ ਕਿ ਬੈਕ ਵਾਲਾ ਨਿਸ਼ਾਨ ਲਾਉਣਾ ਹੈਗਾ ਪਲੋਈ ਦਾ, ਸੌਰੀ ਪਲੇਟ ਦਾ। ਇਹ ਸੀ ਸਾਡੀ ਅੱਜ ਦੀ ਵੀਡੀਓ ਕਮੀਜ਼ ਦੀ ਕਟਿੰਗ ਤੇ ਨਾਲ ਕਾਟਾਂ ਸੀਗੀਆਂ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਅੱਗੇ ਅੱਗੇ ਤੁਹਾਨੂੰ ਅਸੀਂ ਹੋਰ ਵੀ ਈਜੀ ਤਰੀਕੇ ਨਾਲ ਦੱਸਾਂਗੇ। ਚਲੋ ਠੀਕ ਆ ਜੀ, ਧੰਨਵਾਦ ਜੀ।